ਦੇਖੋ, ਮੀਟਰ ਬਦਲਣ ਗਏ ਆ, ਸੱਟਾਂ ਮਾਰੀਆਂ। ਕੜੇ ਨਾਲ ਸੱਟ ਮਾਰੀ, ਕੜਾ ਮਾਰਿਆ। ਮੇਰਾ ਨਾਮ ਜੀ ਕੁਲਦੀਪ ਕੁਮਾਰ ਜੇਈ ਹੈ ਜੀ, ਮੈਂ ਗੋਪਾਲ ਨਗਰ ਸਬ ਡਿਵੀਜ਼ਨ ਵਿੱਚ ਤੈਨਾਤ ਹਾਂ। ਅਸੀਂ ਆਪਣੇ ਉੱਚ ਅਧਿਕਾਰੀਆਂ ਦੇ ਹੁਕਮ ਮੁਤਾਬਕ ਜਿਹੜੇ 2022 ਦੇ ਮੀਟਰ ਖਰਾਬ ਸੀ, ਉਹ ਬਦਲਣ ਵਾਸਤੇ ਗਏ ਸੀ। ਤੇ ਆਪਾਂ ਸ਼ਾਮ ਨੂੰ ਲਗਭਗ 4:30 ਵਜੇ ਕਵਲਜੀਤ ਸਿੰਘ ਦਾ ਖਪਤਕਾਰ ਸਾਡਾ ਫੇਅਰਲੈਂਡ ਕਲੋਨੀ 'ਚ ਰਹਿੰਦਾ, ਉੱਥੇ ਮੀਟਰ ਬਦਲਣ ਗਏ ਸੀ। ਉਹ ਮੀਟਰ ਅਸੀਂ ਬਦਲਤਾ ਸੀ ਤੇ ਸਾਡੇ ਜਿਹੜਾ ਕਰਮਚਾਰੀ ਕੁਲਵੰਤ ਸਿੰਘ ਲਾਈਨਮੈਨ ਆ, ਉਹਨਾਂ ਵੱਲੋਂ ਆਨਲਾਈਨ ਵੀ ਕਰਤਾ ਸੀ, ਜਿਹੜਾ ਸਾਡਾ PSPCL ਦਾ ਐਪ ਹੈ, ਉਹਦੇ ਵਿੱਚ ਆਨਲਾਈਨ ਵੀ ਕਰਤਾ ਸੀ। ਜਦੋਂ ਅਸੀਂ ਮੀਟਰ ਪੈਕ ਕਰਨਾ ਸੀ ਆਪਣੀ ਐਮਈ ਲੈਬ ਵਿੱਚ ਚੈੱਕ ਕਰਾਉਣ ਵਾਸਤੇ, ਉਹ ਪੇਪਰ ਸੀਲ ਤੇ ਉਹਨੂੰ ਸਾਈਨ ਕਰਾਉਣ ਵਾਸਤੇ ਉਹਦੇ ਬੇਟੇ ਨੂੰ ਕਿਹਾ, ਉਹਨੇ ਬੇਟੇ ਨੇ ਆਪਣੇ ਪਿਤਾ ਨੂੰ ਫੋਨ ਕਰਕੇ ਬੁਲਾਇਆ ਤੇ ਉਹਦੇ ਪਿਤਾ ਵੱਲੋਂ ਆਉਂਦਿਆਂ ਹੀ, ਦੂਰੋਂ ਆਉਂਦਿਆਂ ਹੀ ਸਾਡੇ ਕੁਲਵੰਤ ਸਿੰਘ ਲਾਈਨਮੈਨ ਆ, ਜੋ ਅਨੁਸੂਚਿਤ ਜਾਤੀ ਦੇ ਭਾਈਚਾਰੇ ਨਾਲ ਸੰਬੰਧਿਤ ਆ, ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲਣੇ ਸ਼ੁਰੂ ਕਰਤੇ ਤੇ ਆਉਂਦਿਆਂ ਹੀ ਉਹਨਾਂ ਕੋਲ ਪੁਲਿਸ ਦਾ ਡੰਡਾ ਸੀ, ਉਹ ਪੁਲਿਸ ਦਾ ਡੰਡਾ ਉਹ ਮਾਰਨਾ ਸ਼ੁਰੂ ਕਰਤਾ। ਤੇ ਜਦੋਂ ਉਹਨਾਂ ਨੂੰ 20-25 ਡੰਡੇ ਮਾਰੇ, ਫਿਰ ਮੇਰੇ ਵੱਲੋਂ ਬਚਾਅ ਵਿੱਚ ਉਹਨਾਂ ਦਾ ਆਇਆ ਗਿਆ। ਜਦੋਂ ਮੈਂ ਉਹਨਾਂ ਨੂੰ ਬਚਾਅ ਵਾਸਤੇ ਰੋਕਣ ਵਾਸਤੇ ਕਿਹਾ ਤੇ ਉਹਨਾਂ ਮੇਰੇ ਵੀ ਲੱਕ ਤੇ ਸਿਰ ਤੇ ਡੰਡੇ ਮਾਰੇ। ਤੇ ਉਹਦੇ ਜਦੋਂ ਮੈਂ ਆਪਣਾ ਬਚਾਅ ਕਰਨ ਵਾਸਤੇ ਸੋਟੀ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਉਹਦੇ ਬੇਟੇ ਤੇ ਇੱਕ ਅਣਪਛਾਤਾ ਮੁੰਡਾ ਸੀ, ਉਹਨੇ ਮੇਰੇ ਸਿਰ ਤੇ ਕੜੇ ਦੇ ਨਾਲ ਘਸੁੰਨ ਮਾਰੇ ਤੇ ਮੇਰੇ ਅੱਖ ਤੇ ਮਾਰੇ। ਤੇ ਜਿਹੜਾ ਸੀਟੀ ਸਕੈਨ ਕਰਾਇਆ ਕ੍ਰਿਸ਼ਨਾ ਲੈਬ ਤੋਂ, ਉਹਦੇ ਵਿੱਚ ਮੇਰੀ ਜਿਹੜੀ ਨੇਜ਼ਲ ਬੋਨ ਜਿਹੜੀ ਆ ਫ੍ਰੈਕਚਰ ਆਈ ਆ।
ਦਰਖਾਸਤ ਦਿੱਤੀ ਹੈ ਜੀ?
ਹਾਂਜੀ, ਦਰਖਾਸਤ ਦਿੱਤੀ ਹੈ ਜੀ। ਅਸੀਂ ਆਹੁੰਦੇ ਹਾਂ ਜੀ, ਪਰਚਾ ਦਰਜ ਕਰ ਰਹੇ ਆ ਜੀ। ਅਸੀਂ ਚਾਹੁੰਦੇ ਹਾਂ ਜੀ ਸਾਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਅਸੀਂ ਤਾਂ ਮਹਿਕਮੇ ਦਾ ਕੰਮ ਕਰ ਰਹੇ ਹਾਂ, ਮਹਿਕਮੇ ਦੇ ਹੁਕਮ ਮੁਤਾਬਕ ਹੀ ਬਾਹਰ ਫੀਲਡ 'ਚ ਕੰਮ ਕਰਦੇ ਹਾਂ। ਤੇ ਰਾਤ ਬਰਾਤੇ ਵੀ ਅਸੀਂ ਲਾਈਟ ਦਾ ਸਾਡਾ ਕੰਮ ਆ ਜੀ, ਖਪਤਕਾਰਾਂ ਨੂੰ 24 ਘੰਟੇ ਸਪਲਾਈ ਦੇਣੀ, ਤੇ ਅਸੀਂ ਰਾਤ ਬਰਾਤੇ ਵੀ ਜਾਣਾ। ਅਸੀਂ ਇਹ ਪ੍ਰੈਸ ਅੱਗੇ ਵੀ ਅਪੀਲ ਕਰਦੇ ਹਾਂ ਕਿ ਇਹਨੂੰ ਮਸਲੇ ਨੂੰ ਉਠਾਇਆ ਜਾਵੇ।
ਜਿਹਦੇ ਵੱਲੋਂ ਹਮਲਾ ਕੀਤਾ ਕਿਹਾ ਜਾ ਰਿਹਾ ਕੋਈ ਪੁਲਿਸ ਮੁਲਾਜ਼ਮ ਹੈ।
ਕਿਹਦੇ ਜੀ, ਉਹ ਕਵਲਜੀਤ ਸਿੰਘ ਏਐਸਆਈ ਆ, ਐਸਡੀਐਮ ਅਜਨਾਲਾ ਦੇ ਵਿਖੇ ਤੈਨਾਤ ਹੈ ਜੀ। ਉਹ ਆਪਣੇ ਰੋਹਬ ਦਾ, ਉਹਨੇ ਜਿਹੜਾ ਅਹੁਦਾ, ਉਹਦੇ ਨਾਲ ਰੋਹਬ ਉਹਨੇ ਝਾੜਿਆ ਸਾਡੇ ਤੇ। ਜਿਹੜੇ ਡੰਡੇ ਨਾਲ ਹਮਲਾ ਕੀਤਾ, ਉਹ ਵੀ ਸਰਕਾਰੀ ਡੰਡਾ ਸੀ, ਜਿਹੜਾ ਵਾਈਟ ਰੰਗ ਦਾ ਉਸ ਦਾ ਡੰਡਾ ਹੁੰਦਾ।
ਲੱਗਦਾ ਕਿ ਕਿਤੇ ਨਾ ਕਿਤੇ ਪੁਲਿਸ ਮੁਲਾਜ਼ਮ ਵੱਲੋਂ ਹਮਲਾ ਕੀਤਾ ਗਿਆ ਵਾ ਤੇ ਸਰਾਸਰ ਜੇ ਪੁਲਿਸ ਆ ਜਿਹੜੀ ਰਖਵਾਲੀ ਕਰਦੀ ਲੋਕਾਂ ਦੀ, ਜੇ ਤੁਹਾਡੇ ਉੱਤੇ ਹਮਲਾ ਕਰਤਾ।
ਉਹੀ ਇਸ ਤਰੀਕੇ ਨਾਲ ਕੁੱਟੇਗੀ ਲੋਕਾਂ ਨੂੰ।
ਵੇਖੋ ਜੀ, ਉਹਨੇ ਆਪਣੇ ਰੋਹਬ ਦਾ ਸਾਡੇ ਤੇ, ਉਹਨੇ ਜਿਹੜਾ ਉਹਦਾ ਅਹੁਦਾ ਵਾ, ਉਹਦੇ ਦਾ ਰੋਹਬ ਝਾੜਿਆ ਸਾਡੇ ਤੇ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ engineer Manohar Singh, Additional SE East Division Amritsar, PSPCL।
Sir, ਬੀਤੇ ਦਿਨ ਤੁਹਾਡੇ ਵੱਲੋਂ ਜੇਈ ਤੇ ਲਾਈਨਮੈਨ ਨੂੰ ਸਰ ਭੇਜਿਆ ਗਿਆ ਸਮਾਰਟ ਮੀਟਰ ਲਗਵਾਉਣ ਲਈ, ਉਸੇ ਦੌਰਾਨ ਇੱਕ ਵੱਡਾ ਹਾਦਸਾ ਹੁੰਦਾ ਵਾ, ਮਾਰਪੀਟ ਕੀਤੀ ਗਈ। ਸਰ, ਪੂਰਾ ਮਾਮਲਾ ਸਰ ਕੀ ਹੈ?
ਮੇਰੇ ਗੋਪਾਲ ਨਗਰ ਸਬ ਡਿਵੀਜ਼ਨ ਦੇ staff member JE Kuldeep Sharma, lineman Kulwant Singh ਤੇ ਉਹਦੇ ਨਾਲ ਹੋਰ ਸਟਾਫ ਦੇ ਮੈਂਬਰ ਮੀਟਰ ਬਦਲਣ ਵਾਸਤੇ ਜਾਂਦੇ ਨੇ, ਜਿਹੜੇ ਕਿ ਕਾਫੀ ਸਾਲਾਂ ਦੇ ਖਰਾਬ ਪਏ ਸੀ। ਫੇਅਰਲੈਂਡ ਕਲੋਨੀ ਵਿਖੇ ASI Kawaljit Singh ਦਾ ਜਦੋਂ ਉਹਨਾਂ ਨੇ ਮੀਟਰ ਬਦਲਿਆ, ਮੌਕੇ ਤੇ ਉਹਨਾਂ ਦਾ ਬੇਟਾ ਮੌਜੂਦ ਸੀ। ਫਿਰ ਉਹਨਾਂ ਨੂੰ ਲੜਕੇ ਨੂੰ, ਬੇਟੇ ਨੂੰ ਸਾਈਨ ਕਰਨ ਵਾਸਤੇ ਕਿਹਾ ਕਿ ਇਹ ਮੀਟਰ ਬਦਲਿਆ। ਉਹਨੇ ਆਪਣੇ ਫਾਦਰ ਨੂੰ ਫੋਨ ਕੀਤਾ। ਕੁਝ ਦੇਰ ਮਿੰਟਾਂ 'ਚ ਹੀ ਉੱਥੇ ਆ ਗਿਆ। ਉਹ ਹੱਥ 'ਚ ਉਹਦੇ ਸੋਟੀ ਸੀਗੀ। ਉਹਨੇ ਆਉਂਦੇ ਹੀ ਲਾਈਨਮੈਨ ਨੂੰ ਕੋਈ ਗੱਲ ਨਹੀਂ ਪੁੱਛੀ ਤੇ ਕੁੱਟਣਾ ਸ਼ੁਰੂ ਕਰਤਾ ਕਿ ਮੇਰਾ ਮੀਟਰ ਕਿਉਂ ਬਦਲਿਆ, ਕਿ ਤੁਸੀਂ ਉੱਤੋਂ ਸਾਈਨ ਕਰਨ ਵਾਸਤੇ ਕਹਿੰਦੇ ਜੇ ਸਾਨੂੰ। ਉਸ ਤੋਂ ਬਾਅਦ ਮੇਰੇ ਜੇਈ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਕਿ ਤੂੰ ਉਹਨੂੰ ਕਿਉਂ ਮਾਰ ਰਿਹਾ, ਤੇ ਉਹਨੇ ਜੇਈ ਨੂੰ ਵੀ ਬੁਰੀ ਤਰ੍ਹਾਂ ਕੁੱਟਿਆ। ਉਹਦੇ ਨੱਕ ਤੇ ਸੱਟਾਂ ਲਾ ਦਿੱਤੀਆਂ, ਉਹਦੇ ਸਿਰ ਤੇ ਕੜਿਆਂ ਨਾਲ ਵਾਰ ਕੀਤਾ, ਪਿੱਠ ਤੇ ਮਾਰੀਆਂ, ਉਹਨੂੰ ਬੜੀਆਂ ਸੱਟਾਂ ਲਾਈਆਂ। ਸੱਟਾਂ ਲਾਉਣ ਤੋਂ ਬਾਅਦ ਉਹ ਫਿਰ ਉੱਥੋਂ ਮਤਲਬ ਡਰ ਕੇ ਭੱਜ ਗਏ। ਉਹਨਾਂ ਦੇ ਮੋਟਰਸਾਈਕਲ, ਸਕੂਟਰ ਤੇ 10 ਮੀਟਰ ਉਹਨੇ ਕਬਜ਼ੇ 'ਚ ਲੈ ਲਏ, ਉਹਦੇ ਕੋਲ ਹੀ ਆਪਣੇ ਹਥਿਆ ਕੇ ਆਪਣੇ ਕੋਲ ਰੱਖ ਲਏ। ਫਿਰ ਪੁਲਿਸ ਚੌਂਕੀ ਫੈਜ਼ਪੁਰਾ ਵਿਖੇ ਉਹਦੀ ਸ਼ਿਕਾਇਤ ਕੀਤੀ ਗਈ ਆ ਤੇ ਥਾਣੇ ਵਾਲਿਆਂ ਨੇ ਫਿਰ ਉੱਥੋਂ ਸਕੂਟਰ, ਮੋਟਰਸਾਈਕਲ ਤੇ ਮੀਟਰ ਬਰਾਮਦ ਕੀਤੇ ਉਸ ਬੰਦੇ ਕੋਲੋਂ।
ਤੇ ਸਰ, ਸੱਟਾਂ ਕਿੱਥੇ ਕਿੱਥੇ ਸਰ ਲੱਗੇ ਲਾਈਨਮੈਨ ਤੇ ਜੇਈ ਦੇ?
ਲਾਈਨਮੈਨ ਦੇ ਵੀ ਕਾਫੀ ਜਗ੍ਹਾ ਸੋਟੀਆਂ ਨਾਲ ਸਰੀਰ ਤੇ ਉਹਨੇ ਵਾਰ ਕੀਤੇ ਆ ਤੇ ਜੇਈ ਦੇ ਵੀ ਮੂੰਹ ਤੇ ਜਾਂ ਸਿਰ ਦੇ ਉੱਤੇ ਵੀ ਸੱਟ ਲੱਗੀ ਆ, ਪਿੱਠ ਤੇ ਮਾਰੀਆਂ, ਨੱਕ ਤੇ ਮਾਰੀ, ਮੂੰਹ ਤੇ ਸੱਟਾਂ ਲੱਗੀਆਂ।
ਤੇ ਸਰ, ਤੁਹਾਡੇ ਕੋਲ ਦਰਖਾਸਤ ਦੇ ਦਿੱਤੀ ਗਈ ਹੈ?
ਹਾਂਜੀ, ਸਾਡੇ ਕੋਲ ਦਰਖਾਸਤ ਫੈਜ਼ਪੁਰਾ ਚੌਂਕੀ 'ਚ ਦੇਤੀ ਆ ਤੇ ਉਹਨਾਂ ਨੂੰ ਕਿਹਾ ਕਿ ਇਹਦੇ ਤੇ ਪਰਚਾ ਦਰਜ ਕਰਕੇ ਸਰਕਾਰੀ ਕੰਮ 'ਚ ਵਿਘਨ ਪਾਉਣ ਤੇ ਕਾਨੂੰਨ ਵਿਵਸਥਾ ਦੀ ਜਿਹੜੀ ਸਥਿਤੀ ਨੂੰ ਭੰਗ ਕਰਨ ਦੇ ਚੱਕਰ 'ਚ ਉਹਨੂੰ ਮਤਲਬ ਹੋਣ ਕਰਕੇ ASI Kawaljit Singh ਦੇ ਖਿਲਾਫ ਬਣਦੀ ਕਾਰਵਾਈ ਕੀਤੀ, FIR ਦਰਜ ਕੀਤੀ ਜਾਵੇ ਤੇ ਉਹਦੇ ਤੇ ਸਖਤ ਕਾਰਵਾਈ ਕੀਤੀ ਜਾਵੇ।
ਸਰ, ਬਿਜਲੀ ਮਹਿਕਮੇ ਵੱਲੋਂ ਵੀ ਕੋਈ ਐਕਸ਼ਨ ਲਿੱਤਾ ਜਾਵੇਗਾ?
ਬਿਜਲੀ ਮਹਿਕਮੇ ਦੇ ਰੂਲਾਂ ਮੁਤਾਬਕ ਜਿਹੜੀ ਵੀ ਉਸ ਖਪਤਕਾਰ ਤੇ ਕਾਰਵਾਈ ਬਣਦੀ ਹੋਏਗੀ, ਉਹ ਅਸੀਂ ਕਰ ਰਹੇ ਹਾਂ ਜੀ ਉਹਦੇ ਤੇ।
ਕੁਲਵੰਤ ਸਿੰਘ, ਮੈਂ ਲਾਈਨਮੈਨ ਜੀ।
ਹਾਂਜੀ, ਕੀ ਗੱਲ ਕੀ ਹੈ?
ਮੀਟਰ ਲਾਤਾ ਸੀ, ਸਾਰਾ ਕੁਝ ਕਰਤਾ। ਬੇਟਾ ਉਹਦਾ ਪਹਿਲੋਂ ਆਇਆ, ਉਹ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ, ਕੋਈ ਨਹੀਂ ਉਹਨੇ ਕੀਤਾ। ਇਹ ਗੱਡੀ ਤੇ ਆਇਆ, ਇਹ ਆਉਂਦਿਆਂ ਮੈਨੂੰ ਬੋਲਣ ਡਿਆ ਪਿਆ, ਉਹ ਕੁੱਤਿਆ ਚੂੜਿਆ, ਐਉਂ ਜਿਉਂ ਫਲਾਣ ਢੀਂਗ। ਇਹ ਤਾਂ ਜੋ ਮਹਿਕਮੇ 'ਚ ਬੰਦਾ, ਇਹਦੇ ਜਾਤੀ ਸ਼ਬਦ ਤਾਂ ਬਣਦਾ ਹੀ ਨਹੀਂ ਹੈ, ਨਾ ਉਹਦੇ ਕੋਈ ਮੇਰੀ ਦੁਸ਼ਮਣੀ ਨਾ ਉਹਦੀ ਹੈ। ਉਹ ਆਉਂਦੇ ਮੇਰੇ ਉਹ ਚਿੱਟੇ ਜਿਹੇ ਬੈਟ ਨਾਲ, ਡੰਡੇ ਨਾਲ ਮਾਰਨ ਡਿਆ ਪਿਆ। ਮੈਂ ਗਾੜੀਓਂ ਫੜਦਾ ਵੀ ਰਿਹਾ ਤੇ ਉਹ ਨਹੀਂ ਫੜਿਆ ਗਿਆ। ਉਹ ਲੰਬਾ ਥੋੜਾ ਜਿਹਾ ਸਾਡੇ ਨਾਲੋਂ ਜ਼ਿਆਦਾ ਸੀ। ਉਹ ਕਦੀ ਐਂ ਮਾਰਦਾ ਸੀ, ਕਦੀ ਇੰਜ ਮਾਰਦਾ ਸੀ, ਅਸੀਂ ਫੜਦੇ ਹਾਂ ਤੇ ਫੜਿਆ ਨਹੀਂ ਜਾਂਦਾ। ਮੁੜ ਕੇ ਜੇਈ ਸਾਹਿਬ ਵੀ ਆ ਗਏ, ਇਹਨਾਂ ਵੀ ਇਹ ਮੈਨੂੰ ਕਹਿੰਦੇ ਭੱਜ ਜਾ। ਮੈਂ ਕਿਹਾ ਮੈਂ ਕਿਉਂ ਭੱਜਾਂ, ਭੱਜਣਾ ਕਿਉਂ? ਮੈਂ ਕਿਹਾ ਅਸੀਂ ਕਾਹਦੇ ਲਈ ਭੱਜੀਏ? ਡੰਡੇ ਚਲੋ ਉਹਨੇ ਮਾਰੇ, ਆਪਾਂ ਫੜਿਆ ਵੀ ਹੈ, ਗਾੜੀਓਂ ਨਹੀਂ ਫੜੇ ਗਏ। ਤੇ ਮੁੜ ਕੇ ਉਹਨੇ ਕਿਰਪਾਨ ਲੈ ਕੇ ਆ ਗਿਆ, ਫੇਰ ਅਸੀਂ ਮੋਟਰਸਾਈਕਲ ਰੱਖ ਕੇ ਅਸੀਂ ਗਾੜੀ ਆ ਗਏ।
ਤੇ ਕਿਹਾ ਜਾ ਰਿਹਾ ਕਿ ਤੁਹਾਡੇ ਸਕੂਟਰ, ਤੁਹਾਡੀ ਬਾਈਕ ਤੇ ਜਿਹੜੇ ਬਿਜਲੀ ਮੀਟਰ ਸੀ, ਉਹ ਵੀ ਆਪਣੇ ਕੋਲ ਰੱਖ ਲਏ?
ਸਾਡੇ ਮੀਟਰ ਵੀ ਰੱਖ ਲਏ।
ਹਾਂਜੀ, ਉਹ ਫਿਰ ਉੱਥੇ ਰੱਖ ਲਏ, ਫਿਰ ਬਾਅਦ ਚ ਪੁਲਿਸ ਨੇ ਦਵਾਏ।
ਹੁਣ ਕੰਪਲੇਂਟ ਕਰਤੀ?
ਹਾਂਜੀ, ਉੱਧਰ ਦੀ ਕੀਤੀ।
ਆਸ਼ਵਾਸਨ ਦਿੱਤਾ ਪੁਲਿਸ?
ਪੁਲਿਸ ਹੁਣ ਕਾਰਵਾਈ ਕਰਨ ਡਈ ਹੈ, ਵੇਖੋ ਕੀ ਕਰਦੀ ਹੈ।
ਤੇ ਕੋਈ ਬਿੱਲ ਦਾ ਬਕਾਇਆ ਵੀ ਸੀਗਾ ਉਸ ਦਾ ਕੋਈ ਪੁਰਾਣਾ?
ਨਹੀਂ, ਇਹ ਆਰ ਕੋਡ ਦੇ ਮੁਤਾਬਕ ਅਸੀਂ ਬਦਲਦੇ ਹਾਂ ਜਿਹੜੇ ਮੀਟਰ।
ਠੀਕ ਹੈ, ਬਸ ਠੀਕ ਹੈ।
4/1/25 ਦਾ ਸ਼ਾਮ 4, 4:30 ਵਜੇ ਦਾ ਮਾਮਲਾ ਜੀ। ਜੇਈ ਕੁਲਦੀਪ ਕੁਮਾਰ ਜਿਹੜੇ ਸਬ ਡਿਵੀਜ਼ਨ ਮਜੀਠਾ ਰੋਡ ਤੇ ਲੱਗੇ ਨੇ, ਉਹ ਆਪਣੀ ਪਾਰਟੀ ਸਮੇਤ ਉੱਥੇ ਸੜੇ ਹੋਏ ਮੀਟਰ ਬਦਲਦੇ ਸੀ ਫੇਅਰਲੈਂਡ ਕਲੋਨੀ। ਉਹ ਉੱਥੇ ਕਵਲਜੀਤ ਸਿੰਘ ਦਾ ਘਰ ਹੈ ਜੀ, 1300 ਕੋਠੀ ਨੰਬਰ ਹੈ ਜੀ। ਉਹਦਾ ਮੀਟਰ ਸੜਿਆ ਬਦਲਿਆ। ਜਦੋਂ ਉਹਨਾਂ ਨੇ ਕਿਹਾ ਵੀ ਇਹਦੇ ਆਪਣਾ ਇਹ ਪੈਕ ਕਰਨਾ, ਸੜਿਆ ਬਦਲਤਾ, ਸਾਈਨ ਕਰੋ। ਉਹ ਸਾਈਨ ਕਰ ਤੋਂ ਉਹਨਾਂ ਨਾਲ ਬਹਿਸਬਾਜ਼ੀ ਚ ਆ ਕੇ ਸਾਈਨ ਕਰਨ ਦੀ ਬਜਾਏ ਉਹ ਕੁਲਦੀਪ ਸਿੰਘ ਨੂੰ, ਕਵਲਜੀਤ ਸਿੰਘ ਨੂੰ ਸੱਦ ਲਿਆ ਉਹਦੇ ਵਾਰਸਾਂ ਨੇ। ਉਹ ਪੁਲਿਸ ਮੁਲਾਜ਼ਮ ਆਉਂਦੇ ਇਹਨਾਂ ਦੇ ਗਲ ਪੈ ਗਿਆ। ਇਸ ਸੰਬੰਧੀ ਕਾਰਵਾਈ ਚੱਲ ਰਹੀ ਹੈ।
ਸਰ, ਜਿਹੜਾ ਪੁਲਿਸ ਮੁਲਾਜ਼ਮ, ਕੀ ਕਾਰਵਾਈ ਕੀਤੀ ਗਈ ਹੁਣ ਤੱਕ ਇਹ?
ਪਰਚਾ ਦੇ ਰਹੇ ਜੀ, ਪਰਚਾ ਦੇ ਕੇਸ ਰਜਿਸਟਰ ਕਰ ਦਿੱਤਾ ਜੀ।
ਸਰ, ਜਿਹੜਾ ਪੁਲਿਸ ਮੁਲਾਜ਼ਮ ਜਿੱਥੇ ਉਹਨੂੰ ਹਮਲਾ ਕੀਤਾ ਗਿਆ, ਉਹ ਕਿੱਥੇ ਤੈਨਾਤ ਹੈ ਉਸ ਬਾਰੇ?
ਉਹ ਐਸਡੀਐਮ ਅਜਨਾਲੇ ਨਾਲ ਲੱਗਾ ਜੀ।
ਐਸਟੀਮੇਟ ਨਾਲ।
ਹੂੰ।